ਕੀ ਹੋਇਆ ਭੈਣ ਜੀ, ਕਿਵੇਂ ਕੀ ਹੋਇਆ ਸੀ ਅੱਜ?
ਮੇਰੇ ਭਰਾ ਨੂੰ ਸਹੁਰੇ ਧਮਕਾਉਂਦੇ ਰਹਿੰਦੇ ਸੀ, ਟੌਰਚਰ ਕਰਦੇ ਰਹਿੰਦੇ ਸੀ, ਆ ਸਾਲੇ ਆ ਕੇ ਮਾਰਦੇ ਸੀ।
ਕੀ ਬਣਿਆ ਫਿਰ ਤੁਸੀਂ?
ਮੇਰੇ ਚ ਕੇਸ ਲੜਨ ਦੀ ਹਿੰਮਤ ਨਹੀਂ ਨਾ ਮੇਰੇ ਸਿਰ ਤੇ ਮੇਰੇ ਮਾਂ ਪਿਓ ਆ। ਮੇਰੇ ਭਾਈ ਨੂੰ ਮੇਰੇ ਸਹੁਰਿਆਂ ਨੇ ਮਾਰਿਆ, ਉਹਨਾਂ ਦੀ ਵਜ੍ਹਾ ਤੇ ਮਰਿਆ ਮੇਰਾ ਭਾਈ।
Jagbani ਵੇਖ ਰਹੇ ਹੋ ਤੁਸੀਂ, ਮੈਂ ਜਗਜੀਤ ਸਿੰਘ ਜਟਾਣਾ। ਫਤਿਹਗੜ੍ਹ ਸਾਹਿਬ ਦੀ ਸਬ ਡਿਵੀਜ਼ਨ ਖਮਾਣੋ ਦੀ ਵਾਰਡ ਨੰਬਰ ਜੇਕਰ ਛੇ ਦੀ ਗੱਲ ਕਰੀਏ ਤਾਂ ਦੀਵਾਲੀ ਵਾਲੇ ਦਿਨ ਇੱਕ ਨੌਜਵਾਨ ਦਾ, ਤਿੰਨ ਬੱਚਿਆਂ ਦਾ ਪਿਤਾ ਸੀ, ਪੰਤਾਲੀ ਸਾਲ ਦੀ ਉਮਰ ਦੇ ਵਿੱਚ ਕਤਲ ਹੋ ਗਿਆ ਸੀ, ਜਿਸ ਦੀ ਸੱਤ ਦਿਨ ਬਾਅਦ ਕੱਲ ਜਿਹੜਾ ਹੈਗਾ ਸੰਸਕਾਰ ਕੀਤਾ ਗਿਆ, ਜਿਸ ਦਾ ਸ਼ਿਵਾ ਹਜੇ ਠੰਡਾ ਵੀ ਨਹੀਂ ਸੀ ਹੋਇਆ ਤਾਂ ਇਸੇ ਵਾਰਡ ਦੇ ਵਿੱਚ ਪਤਨੀ ਤੋਂ ਤੰਗ ਆ ਕੇ, ਦੱਸਦੇ ਨੇ ਪਰਿਵਾਰਕ ਮੈਂਬਰ, ਵੀ ਇੱਕ ਹੋਰ ਨੌਜਵਾਨ ਨੇ ਆਪਣੀ ਜੀਵਨ ਲੀਲਾ ਗਲਫਰਾਹ ਲੈ ਕੇ ਸਮਾਪਤ ਕਰ ਲਈ। ਔਰ ਮੈਂ ਮੌਜੂਦ ਹਾਂ ਇਸ ਵਕਤ ਵਾਰਡ ਨੰਬਰ ਛੇ ਦੇ ਵਿੱਚ, ਜਿੱਥੇ ਪਰਿਵਾਰਕ ਮੈਂਬਰ ਵੀ ਮੌਜੂਦ ਨੇ, ਔਰਤਾਂ ਮੌਜੂਦ ਨੇ, ਘਰ ਦੇ ਪਰਿਵਾਰਕ ਮੈਂਬਰ ਸਾਰੇ ਸੋਗ ਦੇ ਵਿੱਚ ਬੈਠੇ ਨੇ। ਦੇਖ ਸਕਦੇ ਹੋ ਤੁਸੀਂ ਪਿੱਛੇ ਔਰਤਾਂ ਬੀਬੀਆਂ ਬੈਠੀਆਂ ਨੇ। ਔਰ ਕਿਹੜੇ ਕਾਰਨਾਂ ਕਰਕੇ ਇਸ ਨੌਜਵਾਨ ਨੇ ਚਾਲੀ ਸਾਲ ਦੀ ਉਮਰ ਦੇ ਵਿੱਚ ਆਪਣੇ ਹੀ ਘਰ ਦੇ ਵਿੱਚ ਪੱਖੇ ਵਾਲੇ ਪੱਖੇ ਦੇ ਨਾਲ ਲਮਕ ਕੇ ਗਲਫਰਾਹਾ ਲੈ ਲਿਆ, ਕਿਉਂ ਗਲਫਰਾਹਾ ਲਿਆ? ਆਪਣੇ ਨਾਲ ਰਮਨਦੀਪ ਸਿੰਘ ਕੰਗ ਮੌਜੂਦ ਨੇ ਔਰ ਜਿਹੜਾ ਮ੍ਰਿਤਕ ਨੌਜਵਾਨ ਆ ਮਲਕੀਤ ਸਿੰਘ, ਉਸ ਦੇ ਮਾਮਾ ਜੀ ਵੀ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਸਾਰਿਆਂ ਨਾਲ ਵੀ ਆਖਰ ਕੀ ਘਟਨਾ ਵਾਪਰੀ ਆ, ਇਸ ਨੌਜਵਾਨ ਨੂੰ ਕਿਉਂ ਆਪਣੇ ਘਰ ਦੀ ਛੱਤ ਤੇ ਗਲਫਰਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਕੀ ਹੋਇਆ ਸੀ, ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਅੱਜ? ਭੈਣ ਜੀ, ਭੈਣ ਜੀ ਕਿਵੇਂ ਕੀ ਹੋਇਆ ਸੀ ਅੱਜ?
ਮੇਰੇ ਭਰਾ ਨੂੰ ਸਹੁਰੇ ਧਮਕਾਉਂਦੇ ਰਹਿੰਦੇ ਸੀ, ਟੌਰਚਰ ਕਰਦੇ ਰਹਿੰਦੇ ਸੀ, ਆ ਸਾਲੇ ਆ ਕੇ ਮਾਰਦੇ ਸੀ।
ਅੱਛਾ ਜੀ, ਫਿਰ ਹੁਣ ਕੀ ਬਣਿਆ? ਫਿਰ ਤੁਸੀਂ ਹੁਣ ਕੋਈ ਕਾਰਵਾਈ ਹੋਈ ਹੈ ਜਾਂ ਕੀ ਫੈਸਲਾ ਹੋ ਗਿਆ ਜਾਂ ਕੀ ਹੋਇਆ ਜੀ?
ਇਸੇ ਬਸ ਐਮਸੀ ਸਾਹਿਬ ਗਏ ਹੋਏ ਆ, ਗੱਲ ਕਰਦੇ ਆ, ਮੈਨੂੰ ਘਰ ਭੇਜਦਾ, ਕਹਿੰਦੇ ਜਾਓ ਤੁਸੀਂ, ਕੋਈ ਨਹੀਂ।
ਅੱਛਾ ਜੀ, ਹੂੰ,
ਮੇਰੇ ਚ ਕੇਸ ਲੜਨ ਦੀ ਹਿੰਮਤ ਨਹੀਂ ਨਾ ਮੇਰੇ ਸਿਰ ਤੇ ਮੇਰੇ ਮਾਂ ਪਿਓ ਆ।
ਅੱਛਾ ਜੀ,
ਮੇਰੇ ਭਾਈ ਨੂੰ ਮੇਰੇ ਸਹੁਰਿਆਂ ਨੇ ਮਾਰਿਆ, ਉਹਨਾਂ ਦੀ ਵਜ੍ਹਾ ਤੇ ਮਰਿਆ ਮੇਰਾ ਭਾਈ।
ਅੱਛਾ ਜੀ।
ਘਰ ਵਾਲੀ ਵੀ ਧਮਕਾਉਂਦੀ ਰਹਿੰਦੀ ਸੀ।
ਕਿੰਨੇ ਬੱਚੇ ਨੇ?
ਅਮ, ਉਰੇ ਦੀ ਇੱਕ ਬੇਟੀ ਆ, ਪਿੱਛੇ ਦੇ ਦੋ ਬੱਚੇ ਆ, ਦੂਜਾ ਵਿਆਹ ਸੀ ਮੇਰੇ ਭਰਾ ਦਾ।
ਮਤਲਬ ਤਿੰਨ ਬੱਚੇ ਨੇ ਹੁਣ? ਅੱਛਾ, ਕਿੱਡੇ ਕਿੱਡੇ ਕੁ ਨੇ ਬੱਚੇ?
ਇਹਦਾ ਤਾਂ ਇੱਕੋ ਹੀ ਆ, ਮੇਰੇ ਭਾਈ ਦਾ ਇੱਕੋ ਬੇਟੀ ਆ।
ਉਹ ਦੋ ਬੱਚੇ ਵੀ ਇਹਦੇ ਕੋਲੇ ਰਹਿੰਦੇ ਸੀ?
ਇੱਕ ਵੇ ਮੁੰਡਾ ਰਹਿੰਦਾ ਸੀ, ਕੁੜੀ ਨਾਨਕੇ ਰਹਿੰਦੀ ਸੀ।
ਅੱਛਾ, ਹੁਣ ਫਿਰ ਕੌਣ ਬੱਚਿਆਂ ਨੂੰ ਪਾਲੂ ਜੀ ਇਹਨਾਂ ਤਿੰਨਾਂ ਨੂੰ?
ਉਹ ਆਪੇ ਖੁਦ ਹੀ ਪਾਲੂਗੀ।
ਅੱਛਾ ਜੀ,
ਇੱਥੇ ਦਾ ਉਹਦਾ ਕੋਈ ਹੁਣ ਤਾਂ ਮੇਰੀ ਹੱਥ ਬੰਨ ਕੇ ਬੇਨਤੀ ਆ, ਬਸ ਉਰੇ ਦਾ ਉਹਦਾ ਕੋਈ ਤਲੋਕਾਤ ਨਹੀਂ, ਬਸ ਮੇਰੇ ਭਾਈ ਨੂੰ ਖਾ ਗਈ ਉਹ।
ਅਸੀਂ ਨਿਬੇੜੇ ਵੀਰ ਜੀ, ਉਹ ਉਰੇ ਨਾ ਆਵੇ ਅਸੀਂ।
ਇਹ ਮੇਰਾ ਸ- ਸਗਾ ਬ੍ਰਦਰ ਸੀਗਾ ਜੀ।
ਹਾਂਜੀ।
ਇਹ ਅਸੀਂ ਜਦੋਂ ਸਵੇਰ ਉੱਠੇ ਜੀ, ਇਹ ਤਾਂ ਪਏ ਸੀਗੇ ਜੀ, ਉੱਪਰ ਗਲਫਰਾ ਉਹਨਾਂ ਨੇ ਲੱਤਾ ਹੋਇਆ ਸੀਗਾ ਜੀ।
ਹਾਂਜੀ ਹਾਂਜੀ। ਅੱਛਾ ਜੀ।
ਅਕਸਰ ਉਹਦੀ ਘਰ ਵਾਲੀ ਨਾਲ ਲੜਾਈ ਰਹਿੰਦੀ ਸੀਗੀ ਜੀ।
ਹਾਂਜੀ।
ਉਹਨਾਂ ਦੇ ਸਹੁਰੇ ਉਹਨੂੰ ਧਮਕਾਉਂਦੇ ਰਹਿੰਦੇ ਸੀਗੇ ਤੇ ਉਹਦੇ ਸਾਲੇ ਤਿੰਨ ਚਾਰ ਸਾਲੇ ਸੀਗੇ ਜੀ।
ਹਾਂਜੀ। ਹਾਂਜੀ।
ਉਹ ਉਹਨਾਂ ਨੂੰ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਇਹਨਾਂ ਦੀ ਲੜਾਈ ਹੋਈ ਹੈ, ਦੋ ਦਿਨ ਪਹਿਲਾਂ ਜੀ।
ਹਾਂਜੀ।
ਉਹਦਾ ਇਹ ਉਹ ਭਾਈ ਆਇਆ ਕੁੜੀ ਦਾ ਜੀ, ਉਹਨੂੰ ਆ ਕੇ ਲੈ ਗਿਆ ਇੱਥੇ ਤੋਂ, ਲੈ ਕੇ ਨਾਲੇ ਉਹਨੂੰ ਆਉਂਦੀ ਸਾਰੇ ਫੜ ਲਿਆ ਇੱਥੇ।
ਹੁਣ ਫਿਰ ਥਾਣੇ ਗਏ ਸੀ, ਕੀ ਬਣਿਆ ਜੀ?
ਥਾਣੇ ਗਏ ਸੀਗੇ ਜੀ, ਥਾਣੇ ਦੇ ਵਿੱਚ ਜੀ ਅਸੀਂ ਨੇ ਕਾਰਵਾਈ ਨਹੀਂ ਕੋਈ ਕਰੀ ਹੈਗੀ ਜੀ।
ਅੱਛਾ, ਕਾਰਵਾਈ ਕਰਵਾਉਣੀ ਨਹੀਂ ਚਾਹੁੰਦੇ ਕੋਈ?
ਹਾਂਜੀ, ਕਾਰਵਾਈ ਨਹੀਂ ਜੀ।
ਮੈਂ ਗੁਰਪ੍ਰੀਤ ਸਿੰਘ ਦਾ ਮਾਮਾ ਜੀ ਹਾਂ ਜੀ, ਖੰਨੇ ਸ਼ਹਿਰ ਚੋਂ।
ਜੀ। ਹਾਂਜੀ।
ਦੋ ਦਿਨ ਪਹਿਲਾਂ ਮੈਨੂੰ ਇਹਨਾਂ ਨੇ ਫੋਨ ਕੀਤਾ, ਮੇਰੇ ਭਾਣਜੇ ਨੇ, ਸਕੇ ਨੇ, ਗੁਰਪ੍ਰੀਤ ਸਿੰਘ ਨੇ, ਵੀ ਉਹ ਕਹਿੰਦੇ ਮਾਮਾ ਜੀ ਤੁਸੀਂ ਆ ਜਾਓ, ਵੀ ਮੈਨੂੰ ਮੇਰੇ ਸਾਲਿਆਂ ਨੇ ਬਹੁਤ ਹੈਵੀ ਕੁੱਟਿਆ ਕਾਫੀ।
ਹਾਂਜੀ। ਹਾਂਜੀ। ਅੱਛਾ ਜੀ, ਕਦੋਂ, ਇਹ ਕਿਸ ਦਿਨ ਦੀ ਗੱਲ ਆ?
ਇਹ ਪਰਸੋਂ ਦੀ ਗੱਲ ਹੈ ਜੀ। ਮੈਨੂੰ ਜਦ ਫੋਨ ਆਇਆ ਉਹਨਾਂ ਦਾ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਦਵਾਈ ਲੈਣ।
ਪਰ ਕੁੱਟ ਕੇ ਕੁੱਟਮਾਰ ਕਿਹੜੇ ਦਿਨ ਹੋਈ ਸੀ?
ਕੁੱਟਮਾਰ ਦੋ ਦਿਨ ਪਹਿਲਾਂ, ਅੱਜ ਤੋਂ ਦੋ ਤਿੰਨ ਦਿਵਾ ਨਾ ਦੀਵਾਲੀ ਤੋਂ ਦੋ ਦਿਨ ਪਹਿਲਾਂ ਜੀ।
ਦੀਵਾਲੀ ਦੋ ਦਿਨ ਪਹਿਲਾਂ। ਅੱਛਾ ਜੀ।
ਉਦੋਂ ਬਾਅਦ ਇੱਕ ਵਾਰੀ ਫੇਰ ਇਹਨਾਂ ਨੇ ਹੋਇਆ, ਮੈਂ ਕਿਹਾ ਵੀ ਮੈਂ ਚੰਡੀਗੜ੍ਹ ਦਵਾਈ ਲੈਣ ਗਿਆ ਆ, ਵੀ ਤੂੰ ਜਾਂ ਤਾਂ ਮੇਰੇ ਕੋਲ ਨੂੰ ਆ ਜਾ, ਕੋਈ ਨਹੀਂ ਬੈਠ ਕੇ ਆਪਾਂ ਗੱਲਬਾਤ ਕਰਦੇ ਹਾਂ, ਜਾਂ ਤੇਰੇ ਕੋਲ ਮੈਂ ਸਵੇਰੇ ਸਾਝਰੇ ਅੱਜ ਦੀ ਘੜੀ 'ਚ ਜਾਣੀ ਕਿ ਮੈਂ ਤੇਰੇ ਕੋਲ ਆ ਜਾਣਾ, ਜਾਨੂੰ ਇਹਨੇ ਆ ਕੰਮ ਕਰ ਚੁੱਕਿਆ।
ਹਾਂ ਹੂੰ ਜੀ। ਅੱਛਾ ਜੀ।
ਹਾਂਜੀ, ਆਹੀ ਗੱਲਬਾਤ ਕਹਾਣੀ ਆ।
ਤੇ ਇਹ ਕਿੰਨੀ ਕੁ ਉਮਰ ਸੀ ਨੌਜਵਾਨ ਦੀ?
ਬਾਕੀ ਇਹਦੀ ਚਾਲੀ ਸਾਲ ਦੀ ਉਮਰ ਸੀਗੀ ਜੀ।
ਚਾਲੀ ਸਾਲ ਦੀ ਸੀ। ਤੁਹਾਨੂੰ ਕੁੱਟਮਾਰ ਦੀ ਸਾਰੀ ਘਟਨਾ ਦੱਸੀ ਉਹਨਾਂ ਨੇ?
ਹਾਂਜੀ, ਸਾਨੂੰ ਬਿਲਕੁਲ ਦੱਸਿਆ ਜੀ, ਮੈਨੂੰ ਫੋਨ ਆਇਆ ਜੀ।
ਕੌਣ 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 ਕੁੱਟਮਾਰ ਕਰਕੇ ਗਏ ਸੀ?
ਤੇ ਸਾਲਿਆਂ ਦੇ ਨਾਂ ਲੱਤਾ ਜੀ ਉਹਨੇ ਆਪਦਾ, ਤਿੰਨ ਜਣਿਆਂ ਦਾ ਨਾਂ ਲੱਤਾ ਜੀ ਉਹਨਾਂ ਨੇ।
ਕਿੰਨੇ ਬੰਦਿਆਂ ਦਾ ਨਾਮ ਲਿਆ ਸੀ? ਤਿੰਨ ਜਣਿਆਂ ਦਾ। ਤਿੰਨ ਸਾਲੇ ਸੀ ਉਹਦੇ,
ਇਹ ਨਹੀਂ ਪਤਾ ਵੀ ਕਿੰਨੇ ਨੇ ਜੀ, ਕਿ ਤਿੰਨ ਜਣਿਆਂ ਦਾ ਨਾਂ ਲੱਤਾ ਵੀ ਤਿੰਨ ਚਾਰ, ਹਾਂ ਤਿੰਨ ਵਿਅਕਤੀ ਮੈਨੂੰ ਕੁੱਟਮਾਰ ਕੀਤਾ।
ਪਰ ਤਿੰਨ ਵਿਅਕਤੀ ਕੁੱਟਮਾਰ ਕਰਕੇ ਗਏ ਨੇ। ਅੱਛਾ,
ਕੁੱਟਮਾਰ ਕਰਕੇ ਵੀ ਉਹ ਲ- ਉਹਨੂੰ ਆ ਕੇ ਲੈ ਗਏ।
ਕੀ ਨਾਮ ਸੀ ਇਹਦਾ ਪਤਨੀ ਦਾ?
ਉਹਦਾ ਨਾਂ ਕੀ ਹੈ? ਜੋਤੀ ਕਹਿੰਦੇ ਨੇ ਜੀ ਉਹਨੂੰ।
ਅੱਛਾ।
ਹਾਂਜੀ, ਉਹਨਾਂ ਦੇ ਪਰਿਵਾਰ ਨਾਲ ਮੇਰੀ ਹਜੇ ਕਿਸੇ ਨਾਲ ਗੱਲਬਾਤ ਹੋਈ।
ਹੂੰ। ਅੱਛਾ, ਪਹਿਲਾਂ ਵੀ ਇਹਨਾਂ ਦੇ ਘਰੇ ਲੜਾਈ ਝਗੜਾ ਰਹਿੰਦਾ ਸੀ?
ਪਹਿਲਾਂ ਵੀ ਇਹੀ ਪਰੇਸ਼ਾਨ ਤੰਗੀ ਸੀਗੀ ਇਹੀ ਗੱਲ ਤੋਂ ਜੀ।
ਅੱਛਾ, ਇਹਦਾ ਕਿੰਨਵਾਂ ਵਿਆਹ ਸੀ ਇਹ?
ਹਾਂਜੀ, ਦੂਜਾ ਵਿਆਹ ਜੀ।
ਦੂਜਾ ਵਿਆਹ ਸੀ, ਠੀਕ ਹੈ।
ਹਾਂਜੀ,
ਹੁਣ ਫਿਰ ਕੀ ਚਾਹੁੰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ ਜੀ?
ਬਸ ਆਹੀ ਕੁੜੀ ਆ ਕੇ ਦੱਸੂਗੀ ਜੀ ਹੁਣ ਜੀ ਕੀ ਗੱਲਬਾਤ ਕਹਾਣੀ ਬਾਕੀ ਹੋਈ ਹੈ ਜੀ। ਅਸੀਂ ਤਾਂ ਹੁਣ ਚੱਲ ਕੇ ਆਏ ਹਾਂ ਹਜੇ।
ਹਾਂ। ਅੱਛਾ, ਪਰ ਅੱਗੇ ਵੀ ਤੁਹਾਨੂੰ ਕੁੱਟਮਾਰ ਬਾਰੇ ਦੱਸਦੇ ਰਹਿੰਦੇ ਸੀ?
ਮੈਨੂੰ ਦੱਸਦੇ ਰਹਿੰਦੇ, ਮੇਰੇ ਨਾਲ ਗੱਲਬਾਤ ਹੋ ਰਹੀ ਹੁੰਦੀ ਸੀਗੀ।
ਅੱਛਾ। ਹੂੰ
ਕਹਿੰਦੇ ਮਾਮਾ ਜੀ ਮੇਰੇ ਨਾਲ ਆਹ ਗੱਲਬਾਤ ਇੱਕਣ ਇੱਕਣ ਕਰਦੇ ਨੇ, ਵੀ ਮੈਂ ਇਹਨਾਂ ਤੋਂ ਬਹੁਤ ਤੰਗ ਪਰੇਸ਼ਾਨ ਹਾਂ।
ਜੀ। ਤੰਗ ਪਰੇਸ਼ਾਨ, ਮੁੰਡਾ ਤੰਗ ਪਰੇਸ਼ਾਨ ਸੀ।
ਹਾਂਜੀ, ਮੁੰਡਾ ਬਹੁਤ ਤੰਗ ਪਰੇਸ਼ਾਨ ਸੀਗਾ।
ਕਿੰਨੀ ਕੁ ਦੇਰ ਤੋਂ ਤੰਗ ਪਰੇਸ਼ਾਨ ਸੀ?
ਹੋ ਗਏ ਜੀ ਜਦ ਤੋਂ ਸਾਡਾ ਪ੍ਰਾਹੁਣਾ ਗੁਜ਼ਰੇ ਜੀ, ਤਿੰਨ ਕੁ ਸਾਲ ਹੋ ਗਏ, ਜਦ ਤੋਂ ਹੀ ਤੰਗ ਪਰੇਸ਼ਾਨ ਲੱਗਿਆ।